Tarn Taran ਦੇ ਪੱਟੀ ਦੇ ਵਿੱਚ ਅਚਾਨਕ ਇੱਕ ਦਰਦਨਾਕ ਹਾਦਸਾ ਵਾਪਰਿਆ, ਜਦੋਂ ਇੱਕ 4 ਮਹੀਨੇ ਦੀ ਗਰਭਵਤੀ ਔਰਤ ਨੂੰ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਇੱਕ ਮਹਿਲਾ ਜਿਹੜੀ ਘਰ ਵਿੱਚ ਮੌਜੂਦ ਸੀ, ਉਸ ਵੇਲੇ ਗੋਲੀਆਂ ਚੱਲੀਆਂ ਨੇ ਔਰ ਗੋਲੀਆਂ ਅੰਨ੍ਹੇਵਾਹ ਚਲਾਈਆਂ ਗਈਆਂ, ਜਿਸ ਦੌਰਾਨ ਮਹਿਲਾ ਦੇ ਵੀ ਗੋਲੀ ਵੱਜੀ ਜਿਹੜੀ ਗਰਭਵਤੀ ਸੀ ਔਰ ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਇਸ ਮਹਿਲਾ ਦਾ ਨਾਮ ਸੁਨੀਤਾ ਰਾਣੀ ਦੱਸਿਆ ਜਾ ਰਿਹਾ, ਜਿਹੜੀ ਕਿ 24 ਸਾਲਾਂ ਦੀ ਹੈ ਤੇ 4 ਮਹੀਨੇ ਤੋਂ ਗਰਭਵਤੀ ਸੀ, ਆਪਣੇ ਸਹੁਰੇ ਘਰ ਸੀ ਔਰ ਪੱਟੀ ਦੇ ਸਾਂਸੀਆ ਬਸਤੀ ਦਾ ਇਹ ਮਾਮਲਾ ਹੈਗਾ, ਜਿੱਥੇ ਅਚਾਨਕ ਗੋਲੀਆਂ ਚੱਲ ਜਾਂਦੀਆਂ ਨੇ। ਮੌਕੇ ਉੱਤੇ ਪੁਲਿਸ ਪਹੁੰਚਦੀ ਹੈ, ਪੁਲਿਸ ਨੇ FIR ਤਾਂ ਦਰਜ ਕਰ ਲਈ ਹੈ, ਪਰ ਇਲਜ਼ਾਮ ਲੱਗਦੇ ਪਏ ਨੇ ਕਿ ਪੁਲਿਸ ਇਸ ਉੱਤੇ ਕਾਰਵਾਈ ਜਿਹੜੀ ਆ ਉਹ ਨਹੀਂ ਕਰ ਰਹੀ। ਇਸ ਪੂਰੇ ਮਾਮਲੇ ਨੂੰ ਲੈ ਕੇ ਅਚਾਨਕ ਹਾਹਾਕਾਰ ਮਚ ਜਾਂਦੀ ਹੈ, ਕਿਉਂਕਿ ਗਰਭਵਤੀ ਮਹਿਲਾ ਜਿਹੜੀ, ਜਿਸਦਾ ਨਾਮ ਸੁਨੀਤਾ ਰਾਣੀ ਹੈ, ਉਹ ਘਰ ਦੇ ਵਿੱਚ ਮੌਜੂਦ ਹੁੰਦੀ ਹੈ, ਅੰਨ੍ਹੇਵਾਹ ਗੋਲੀਆਂ ਚੱਲਦੀਆਂ ਨੇ ਤੇ ਉਸ ਨੂੰ ਗੋਲੀ ਲੱਗ ਜਾਂਦੀ ਹੈ। ਪਰਿਵਾਰਕ ਮੈਂਬਰ ਮ੍ਰਿਤਕ ਦੀ ਲਾਸ਼ ਨੂੰ ਲੈ ਕੇ ਤੇ DSP ਦਫ਼ਤਰ ਵੀ ਪਹੁੰਚਦੇ ਨੇ। ਹਾਲਾਂਕਿ ਸਦਰ ਥਾਣੇ ਦੇ ਮੁਖੀ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਇਨਸਾਫ ਦਿਵਾਇਆ ਜਾਵੇਗਾ, ਜਿਸ ਨੂੰ ਲੈ ਕੇ ਲਾਸ਼ ਨੂੰ ਪੋਸਟਮਾਰਟਮ ਵਾਸਤੇ ਭੇਜ ਦਿੱਤਾ ਜਾਂਦਾ ਆ, ਪਰ ਇਨਸਾਫ ਨੂੰ ਲੈ ਕੇ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਅਜੇ ਤੱਕ ਪੁਲਿਸ ਵੱਲੋਂ ਢੁਕਵੀਂ ਕਾਰਵਾਈ ਜਿਹੜੀ ਆ ਉਹ ਨਹੀਂ ਕੀਤੀ ਗਈ। ਹੈਰਾਨੀ ਦੀ ਗੱਲ ਹੈ, ਗਰਭਵਤੀ ਮਹਿਲਾ ਸੀ, ਉਸ ਉੱਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਇਹ ਮਾਮਲਾ ਪੇਚੀਦਾ ਇਸ ਕਰਕੇ ਲੱਗਦਾ ਪਿਆ ਕਿਉਂਕਿ ਇਸ ਤੋਂ ਪਹਿਲਾਂ ਵੀ ਉਹਨਾਂ ਦੇ ਘਰ ਦੇ ਉੱਤੇ ਵਾਰ-ਵਾਰ ਹਮਲਾ ਹੋ ਚੁੱਕਿਆ ਹੈ। ਇਸੇ ਤਰ੍ਹਾਂ 7 ਤੋਂ 8 ਲੋਕ ਆਉਂਦੇ ਸੀ ਅਤੇ ਗੋਲੀਆਂ ਚਲਾ ਕੇ ਚਲੇ ਜਾਂਦੇ ਸੀ ਔਰ ਲੰਘੇ ਦਿਨ ਵੀ ਇਸੇ ਤਰ੍ਹਾਂ ਵਾਪਰਿਆ। 7 ਤੋਂ 8 ਦੇ ਕਰੀਬ ਲੋਕ ਆਏ, ਉਹਨਾਂ ਵੱਲੋਂ ਓਪਨ ਫਾਇਰ ਕੀਤਾ ਗਿਆ ਘਰ ਦੇ ਉੱਤੇ ਔਰ ਇਸੇ ਦੌਰਾਨ ਉਸ ਮਹਿਲਾ ਦੇ ਗੋਲੀ ਲੱਗ ਗਈ। ਸੁਨੀਤਾ ਰਾਣੀ ਜਿਹੜੀ ਕਿ 4 ਮਹੀਨੇ ਤੋਂ ਗਰਭਵਤੀ ਸੀ, ਉਸ ਦੇ ਗੋਲੀ ਲੱਗ ਗਈ ਔਰ ਉਸ ਦੇ ਨਾਲ ਉਸ ਦੇ ਗਰਭ ਦੇ ਵਿੱਚ ਪਲਦੇ ਬੱਚੇ ਦੀ ਵੀ ਮੌਤ ਹੋ ਗਈ ਔਰ ਇਸੇ ਨੂੰ ਲੈ ਕੇ ਵਿਵਾਦ ਭਖਿਆ ਹੋਇਆ। ਦਰਅਸਲ ਪੱਟੀ ਦੇ ਵਿੱਚ ਅਚਾਨਕ ਸਾਂਸੀਆ ਬਸਤੀ ਦਾ ਇਹ ਮਾਮਲਾ ਹੈ, ਜਦੋਂ ਗੋਲੀਆਂ ਚੱਲ ਪਈਆਂ ਔਰ ਗੋਲੀਆਂ ਵੀ 7 ਤੋਂ 8 ਲੋਕਾਂ ਵੱਲੋਂ, ਅਣਪਛਾਤੇ ਲੋਕਾਂ ਵੱਲੋਂ ਜਿਹੜੀਆਂ ਦੱਸੀਆਂ ਜਾ ਰਹੀਆਂ ਚਲਾਈਆਂ ਗਈਆਂ ਨੇ। ਹਾਲਾਂਕਿ ਪੁਲਿਸ ਵੱਲੋਂ ਇਹਨਾਂ 7 ਲੋਕਾਂ ਦੇ ਖਿਲਾਫ ਮਾਮਲਾ ਤਾਂ ਜ਼ਰੂਰ ਦਰਜ ਕਰ ਲਿਆ ਗਿਆ, ਪਰ ਕਾਰਵਾਈ ਨੂੰ ਲੈ ਕੇ ਇਹ ਇਲਜ਼ਾਮ ਨੇ ਕਿ ਪੁਲਿਸ ਢੁਕਵੀਂ ਕਾਰਵਾਈ ਨਹੀਂ ਕਰਦੀ ਪਈ। ਹੈਰਾਨੀ ਦੀ ਗੱਲ ਹੈ ਕਿਉਂਕਿ ਪਰਿਵਾਰ ਵਾਲਿਆਂ ਦਾ ਇਹ ਦਾਅਵਾ ਆ ਕਿ ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਹਰਕਤਾਂ ਹੋ ਚੁੱਕੀਆਂ ਨੇ, ਘਰ ਦੇ ਬਾਹਰ ਆ ਕੇ ਅੰਨ੍ਹੇਵਾਹ ਫਾਇਰਿੰਗ ਕੀਤੀ ਜਾਂਦੀ ਹੈ ਔਰ ਉਸ ਮਾਮਲੇ ਨੂੰ ਲੈ ਕੇ ਵੀ ਪੁਲਿਸ ਕੋਲ ਸ਼ਿਕਾਇਤ ਦਿੱਤੀ ਸੀ, ਪਰ ਪਰਿਵਾਰ ਦਾ ਦਾਅਵਾ ਹੈ ਕਿ ਉਸ ਵੇਲੇ ਵੀ ਪੁਲਿਸ ਨੇ ਕੁਝ ਨਹੀਂ ਕੀਤਾ। ਔਰ ਦੁਬਾਰਾ ਇਸੇ ਤਰ੍ਹਾਂ ਦਾ ਮਾਮਲਾ ਵਾਪਰਿਆ ਜਦੋਂ ਘਰ ਦੇ ਉੱਤੇ ਹਮਲਾ ਹੋਇਆ, ਗੋਲੀਆਂ ਚਲਾਈਆਂ ਗਈਆਂ, ਪਰ ਉਸ ਦੌਰਾਨ ਇੱਕ ਮਹਿਲਾ ਦੀ ਜਿਹੜੀ ਕਿ 4 ਮਹੀਨੇ ਗਰਭਵਤੀ ਸੀ, ਉਸ ਦੀ ਮੌਤ ਹੋ ਜਾਂਦੀ ਹੈ, ਉਸ ਨੂੰ ਗੋਲੀ ਲੱਗਦੀ ਹੈ ਔਰ ਉਸੇ ਦੇ ਚੱਲਦੇ ਉਸ ਦੀ ਮੌਤ ਹੋ ਜਾਂਦੀ ਹੈ। ਮ੍ਰਿਤਕ ਮਹਿਲਾ ਦੀ ਪਛਾਣ ਸੁਨੀਤਾ ਰਾਣੀ ਵਜੋਂ ਹੋਈ ਹੈ, 24 ਸਾਲ ਦੀ ਹੈ, 4 ਮਹੀਨੇ ਤੋਂ ਗਰਭਵਤੀ ਸੀ। ਪਰਿਵਾਰ ਵਾਲਿਆਂ ਨੇ ਲਾਸ਼ ਜਿਹੜੀ ਹੈ ਉਹ DSP office ਲੈ ਕੇ ਜਾਂਦੀ। ਉੱਥੇ ਜਾ ਕੇ ਸਦਰ ਥਾਣੇ ਦੇ ਮੁਖੀ ਨੇ ਇਹ ਦਾਅਵਾ ਕੀਤਾ ਸੀ, ਭਰੋਸਾ ਦਵਾਇਆ ਸੀ ਕਿ ਇਨਸਾਫ ਦਿੱਤਾ ਜਾਵੇਗਾ ਔਰ ਇਸ ਨਾਲ ਜਿਹੜੀ ਲਾਸ਼ ਹੈ ਉਹ ਪੋਸਟਮਾਰਟਮ ਦੇ ਲਈ ਭੇਜ ਦਿੱਤੀ ਜਾਂਦੀ ਹੈ ਸਿਵਲ ਹਸਪਤਾਲ, ਪੋਸਟਮਾਰਟਮ ਹੋ ਜਾਂਦਾ, ਪਰ ਇਹ ਇਲਜ਼ਾਮ ਹੈ ਕਿ ਅਜੇ ਤੱਕ ਵੀ ਢੁਕਵੀਂ ਕਾਰਵਾਈ ਨਹੀਂ ਕੀਤੀ ਜਾ ਰਹੀ। 7 ਜਣਿਆਂ ਦੇ ਖਿਲਾਫ ਕਾਰਵਾਈ ਲਈ ਮਾਮਲਾ ਦਰਜ ਕੀਤਾ ਗਿਆ ਔਰ ਕਾਰਵਾਈ ਜਿਹੜੀ ਹੈ ਉਡੀਕੀ ਜਾ ਰਹੀ ਹੈ। 24 ਸਾਲ ਦੀ ਮਹਿਲਾ ਦਾ ਕਤਲ ਹੋ ਜਾਂਦਾ, ਸ਼ਰੇਆਮ ਦਿਨ ਦਿਹਾੜੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ। ਗਰਭਵਤੀ ਮਹਿਲਾ ਹੁੰਦੀ ਹੈ, ਉਸਦੇ ਢਿੱਡ ਦੇ ਵਿੱਚ ਬੱਚਾ ਪਲ ਰਿਹਾ ਹੁੰਦਾ 4 ਮਹੀਨੇ ਦਾ ਔਰ ਉਸ ਨੂੰ ਵੀ ਗੋਲੀ ਲੱਗਦੀ ਹੈ, ਉਸ ਦੀ ਵੀ ਜ਼ਾਹਿਰਤਨ ਮੌਤ ਹੋ ਜਾਂਦੀ ਹੈ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਵੇਗੀ ਆਉਣ ਵਾਲੇ ਸਮੇਂ ਦੇ ਵਿੱਚ, ਉਹ ਹੈਰਾਨਕੁਨ ਗੱਲ ਹੋਵੇਗੀ, ਕਿਉਂਕਿ ਅਜੇ ਤੱਕ ਕਾਰਵਾਈ ਨਾ ਹੋਣ ਦੇ ਇਲਜ਼ਾਮ ਜਿਹੜੇ ਨੇ ਪੁਲਿਸ ਉੱਤੇ ਲਗਾਏ ਜਾ ਰਹੇ ਨੇ। ਖੈਰ, ਆਉਣ ਵਾਲਾ ਸਮਾਂ ਕੀ ਕੁਝ ਲਿਆਵੇਗਾ, ਕਿਹੜੇ ਵੱਡੇ ਖੁਲਾਸੇ ਹੁੰਦੇ ਨੇ, ਕਿਉਂਕਿ ਇਹ ਮਾਮਲਾ ਆਪਣੇ ਆਪ ਦੇ ਵਿੱਚ ਬਹੁਤ ਪੇਚੀਦਾ ਹੈ ਕਿ ਇੱਕ 24 ਤੋਂ 25 ਸਾਲ ਦੀ ਇੱਕ ਗਰਭਵਤੀ ਮਹਿਲਾ ਨੂੰ ਮਾਰਨਾ, ਇਹਦੇ ਪਿੱਛੇ ਕੀ ਕਾਰਨ ਹੋ ਸਕਦਾ। ਖੈਰ, ਆਉਣ ਵਾਲੇ ਸਮੇਂ ਦੇ ਵਿੱਚ ਜੋ ਕੁਝ ਵੀ ਹੋਏਗਾ ਤੁਹਾਨੂੰ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.